ਗੌੜੀ ਗਵਾਰੀ ਮਹੱਲਾ ਤੀਜਾ ਸੋ ਕਿਉ ਵਿਸਰੈ ਜਿਸਕੇ ਜੀ ਪਰਾਨਾ ਸੋ ਕਿਉ ਵਿਸਰੈ ਸਭ ਮਾਹੇ ਸਮਾਨਾ ਜਿਤ ਸੇਵੈ ਦਰਗਾਹ ਪਤ ਪਰਵਾਨਾ ਹਰ ਕੇ ਨਾਮ ਵਿਟੋ ਬਲ ਜਾਉ ਤੂੰ ਵਿਸਰਹਿ ਤਦ ਹੀ ਮਰ ਜਾਉ ਰਹਾਉ ਤਿੰਨ ਤੂੰ ਵਿਸਰਹਿ ਜੇ ਤੁਦੇ ਆਪ ਭੁਲਾਏ ਤਿੰਨ ਤੂੰ ਵਿਸਰਹਿ ਜੇ ਦੂਜੈ ਪਾਈ ਮਨਮੁਖ ਅਗਿਆਨੀ ਜੋਨੀ ਪਾਈ ਜਿਨ ਇਕ ਮਨ ਟੁੱਠਾ ਸੇ ਸਤਗੁਰ ਸੇਵਾਲਾਈ ਜਿਨ ਇਕ ਮਨ ਟੁੱਠਾ ਤਿਨ ਹਰ ਮਨ ਵਸਾਈ ਗੁਰਮਤੀ ਹਰ ਨਾਮ ਸੁਮਾਈ ਜਿਨਾਂ ਪੋਤੈ ਪੁੰਨ ਸੇ ਗਿਆਨ ਬੀਚਾਰੀ ਜਿਨਾਂ ਪੋਤੈ ਪੁੰਨ ਤਿਨ ਹਉ ਮੈ ਮਾਰੀ ਨਾਨਕ ਜੋ ਨਾਮ ਰੱਤੇ ਤਿਨ ਕੋ ਬਲਿਹਾਰੀ ਗੌੜੀ ਗਵਾਰੀ ਮਹੱਲਾ ਤੀਜਾ ਤੂੰ ਔਕਾਥ ਕਿਉ ਕਥਿਆ ਜਾਇ ਗੁਰ ਸ਼ਬਦ ਮਾਰਨ ਮਨ ਮਾਹੀ ਸਮਾਹੀ ਤੇਰੇ ਗੁਣ ਅਨੇਕ ਕੀਮਤ ਨਹਿ ਪਾਹੀ ਜਿਸ ਕੀ ਬਾਣੀ ਤਿਸ ਮਾਹੀ ਸਮਾਣੀ ਤੇਰੀ ਕਥ ਕਥਾ ਗੁਰ ਸ਼ਬਦ ਵਖਾਣੀ ਰਹਾਉ ਜਹ ਸਤ ਗੁਰ ਤਹ ਸਤ ਸੰਗਤ ਬਣਾਈ ਜਹ ਸਤ ਗੁਰ ਸਹਜੇ ਹਰ ਗੁਣ ਗਾਈ ਜਹ ਸਤ ਗੁਰ ਤਹ ਹਉ ਮੈਂ ਸ਼ਬਦ ਜਲਾਈ ਗੁਰਮੁਖ ਸੇਵਾ ਮਹਿਲੀ ਥਾਉ ਪਾਈ ਗੁਰਮਖ ਅੰਤਰ ਹਰ ਨਾਮ ਵਸਾਈ ਗੁਰਮਖ ਭਗਤ ਹਰ ਨਾਮ ਸਮਾਈ ਆਪੇ ਦਾਤ ਕਰੇ ਦਾਤਾਰ ਪੂਰੇ ਸਤਗੁਰ ਸਿਓ ਲੱਗੈ ਪਿਆਰ ਨਾਨਕ ਨਾਮ ਰੱਤੇ ਤਿਨ ਕੋ ਜੈਕਾਰ ਗਉੜੀ ਗਵਾਰੀ ਮਹੱਲਾ ਤੀਜਾ ਏਕ ਸਤੇ ਸਭ ਰੂਪ ਹੈ ਰੰਗਾ ਪਉਣ ਪਾਣੀ ਬੈ ਸੰਤਰ ਸਭ ਸਹਿ ਲੰਗਾ ਬਿਨ ਪਿਨ ਵੇਖੈ ਹਰ ਪ੍ਰਭ ਰੰਗਾ ਏਕ ਅਚਰਜ ਏਕੋ ਹੈ ਸੋਈ ਗੁਰਮੁਖ ਵਿਚਾਰੇ ਬਿਰਲਾ ਕੋਈ ਰਹਾਉ ਸਹਿਜ ਭਵੈ ਪ੍ਰਭ ਸਮਨੀ ਥਾਈ ਕਹਾ ਗੁਪਤ ਪ੍ਰਗਟ ਪ੍ਰਭ ਬਣਤ ਬਣਾਈ ਆਪੇ ਸੁੱਤਿਆਂ ਦੇ ਜਗਾਈ ਤਿਸ ਕੀ ਕੀਮਤ ਕਿਨੈ ਨਾ ਹੋਈ ਕਹਿ ਕਹਿ ਕਥਨ ਕਹਿ ਸਭ ਕੋਈ ਗੁਰ ਸ਼ਬਦ ਸਮਾਵੈ ਬੂਝੈ ਹਰ ਸੋਈ ਸੁਣ ਸੁਣ ਵੇਖੈ ਸ਼ਬਦ ਮਲਾਈ ਵੱਡੀ ਵਡਿਆਈ ਗੁਰ ਸੇਵਾ ਤੇ ਪਾਏ ਨਾਨਕ ਨਾਮ ਰਤੇ ਹਰ ਨਾਮ ਸਮਾਈ ਗੋੜੀ ਗਵਾਰੀ ਮਹੱਲਾ ਤੀਜਾ ਮਨਮੁਖ ਸੂਤਾ ਮਾਇਆ 모ਹਿ ਪਿਆਰ ਗੁਰਮੁਖ ਜਾਗੇ ਗੁਣ ਗਿਆਨ ਵਿਚਾਰ ਸੇ ਜਨ ਜਾਗੇ ਜਿਨ ਨਾਮ ਪਿਆਰ ਸਹਜੇ ਜਾਗੇ ਸਬੈ ਨਾ ਕੋਈ ਪੂਰੇ ਗੁਰ ਤੇ ਬੂਝੈ ਜਨ ਕੋਈ ਰਹਾਉ ਅਸੰਤ ਅਨਾਰੀ ਕਦੇ ਨਾ ਬੂਝੈ ਕਥਨੀ ਕਰੇ ਤੈ ਮਾਇਆ ਨਾਲ ਲੂਝੈ ਅੰਧ ਅਗਿਆਨੀ ਕਦੇ ਨਾ ਸੀਜੈ ਇਸ ਯੁਗ ਮਹਿ ਰਾਮ ਨਾਮ ਨਿਸਤਾਰਾ ਵਿਰਲਾ ਕੋ ਪਾਈ ਗੁਰ ਸ਼ਬਦ ਵਿਚਾਰਾ ਆਪ ਤਰੈ ਸਗਲੇ ਕੁੱਲ ਉਧਾਰਾ ਇਸ ਕਲ ਯੁਗ ਮਹਿ ਕਰਮ ਧਰਮ ਨਾ ਕੋਈ ਕਲੀ ਕਾ ਜਨਮ ਚੰਡਾਲ ਕੈ ਘਰ ਹੋਈ ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ ਗੋੜੀ ਮਹੱਲਾ ਤੀਜਾ ਗੁਆਰੇਰੀ ਸੱਚਾ ਅਮਰ ਸੱਚਾ ਪਾਤਸ਼ਾਹ ਮਨ ਸਾਚੈ ਰਾਤੇ ਹਰ ਵੀ ਪਰਵਾਹ ਸੱਚੈ ਮਹਿਲ ਸੱਚ ਨਾਮ ਸੁਆਹ ਸੁਣ ਮਨ ਮੇਰੇ ਸ਼ਬਦ ਵਿਚਾਰ RAM ਜਪੋ ਪਵਜਲ ਉਤਰੋ ਪਾਰ ਰਹਾਉ ਭਰਮਿ ਆਵੇ ਪਰਮੇ ਜਾਈ ਇਹੋ ਜਗ ਜਨਮਿਆ ਦੂਜੈ ਭਾਈ ਮਨਮੁਖ ਨਾ ਚੀਤੇ ਆਵੈ ਜਾਇ ਆਪ ਭੁੱਲਾ ਕੇ ਪ੍ਰਭ ਆਪ ਭੁਲਾਇਆ ਇਹੋ ਜੀਉ ਵਡਾਣੀ ਚਾਕਰੀ ਲਾਇਆ ਮਹਾ ਦੁਖ ਖੱਟੇ ਬਿਰਥਾ ਜਨਮ ਗਵਾਇਆ ਕਿਰਪਾ ਕਰ ਸਤਿਗੁਰੂ ਮਲਾਇ ਏਕੋ ਨਾਮ ਚੀਤੇ ਵਿੱਚ ਹੋ ਪਰਮ ਚ ਕਾਏ ਨਾਲਕ ਨਾਮ ਜਪੇ ਨਾਉ ਨਉ ਨਿਦ ਪਾਏ ਤੋੜੀ ਗਵਾਰ ਦੀ ਮਹਲਾ ਤੀਜਾ ਜਿੰਨਾ ਗੁਰਮੁਖ ਧਿਆਇਆ ਤਿਨ ਪੂਚੋਂ ਜਾਇ ਗੁਰ ਸੇਵਾ ਤੇ ਮਨ ਪਤੀ ਆਇ ਸੇਤਨੰਤ ਹਰ ਨਾਮ ਕਮਾਏ ਪੂਰੇ ਗੁਰ ਤੇ ਸੋਜੀ ਪਾਏ ਹਰ ਹਰ ਨਾਮ ਜਪੋ ਮੇਰੇ ਭਾਈ ਗੁਰਮਖ ਸੇਵਾ ਹਰ ਕਾਲ ਥਾਂਇ ਪਾਈ ਰਹਾਉ ਆਪ ਪਛਾਣੈ ਮਨ ਨਿਰਮਲ ਹੋਇ ਜੀਵਨ ਮੁਕਤ ਹਰ ਪਾਵੇ ਸੋਇ ਹਰ ਗੁਣ ਗਾਵੇ ਮਾਤਿ ਊਤਮ ਹੋਏ ਸਹਜੀ ਸਹਜ ਸਮਾਵੇ ਸੋਏ ਦੂਜੇ ਭਾਏ ਨਾ ਸੇਵਿਆ ਜਾਏ ਹਉਮੈ ਮਾਇਆ ਮਹਾ ਬਿਖ ਖਾਈ ਪੁੱਤ ਕਟੰਬ ਗ੍ਰਹਿ ਮੁਹਿਆ ਮਾਈ ਮਨ ਮੁਕੇ ਅੰਦਾ ਆਵੇ ਜਾਏ ਹਰ ਹਰ ਨਾਮ ਦੇਵੇ ਜਨ ਸੋਏ ਅਨੰਦਿਨ ਭਗਤ ਗੁਰ ਸ਼ਬਦੀ ਹੋਏ ਗੁਰਮਤ ਵਿਰਲਾ ਬੂਜੈ ਕੋਈ ਨਾਨਕ ਨਾਮ ਸੁਮਾਵੇ ਸੋਏ ਗੌੜੀ ਗਵਾਰੀ ਮਹੱਲਾ ਤੀਜਾ ਗੁਰਸੇਵਾ ਜੁਗ ਚਾਰੇ ਹੋਈ ਪੂਰਾ ਜਨਕਾਰ ਕਮਾਵੇ ਕੋਈ ਅਖੋਟ ਨਾਮ ਧੰਨ ਹਰ ਟੋਟ ਨਾ ਹੋਈ ਐਥੇ ਸਦਾ ਸੁਖ ਦਰ ਸੋਭਾ ਹੋਈ ਏ ਮਨ ਮੇਰੇ ਪਰਮ ਨਾ ਕੀਜੈ ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ ਰਹਾਉ ਸਤਗੁਰ ਸੇਵਹਿ ਸੇ ਮਹਾਪੁਰਖ ਸੰਸਾਰੀ ਆਪ ਉਧਰੇ ਕੁੱਲ ਸਗਲ ਨਿਸਤਾਰੀ ਹਰ ਕਾ ਨਾਮ ਰਖਹਿ ਉਰ ਧਾਰੀ ਨਾਮ ਰੱਤੇ ਭਉਜਲ ਉਤਰਹਿ ਪਾਰੀ ਸਤਗੁਰ ਸੇਵਹਿ ਸਦਾ ਮਨ ਦਾਸਾ ਹਉ ਮੈਂ ਮਾਰ ਕਮਲ ਪਰਗਾਸਾ ਅਨਹਦ ਬਾਜੈ ਨਿਜ ਕਰਵਾਸਾ ਨਾਮ ਰੱਤੇ ਘਰ ਮਾਹੀ ਉਦਾਸਾ ਸਤਗੁਰ ਸੇਵਹਿ ਤਨ ਕੀ ਸੱਚੀ ਬਾਣੀ ਜੁਗ ਜੁਗ ਭਗਤੀ ਆਖ ਵਖਾਣੀ ਅਨ ਦਿਨ ਜਪਹਿ ਹਰ ਸਾਰੰਗ ਪਾਣੀ ਨਾਨਕ ਨਾਮ ਰਤੇ ਨੇ ਕੇਵਲ ਨਿਰਬਾਣੀ ਗੌੜੀ ਗਵਾਰੀ ਮਹੱਲਾ ਤੀਜਾ ਸਤਗੁਰ ਮਿਲੇ ਵਡਭਾਗ ਸੰਜੋਗ ਹਿਰਦੈ ਨਾਮ ਨਿਤ ਹਰ ਰਸ ਭੋਗ ਗੁਰਮੁਖ ਪ੍ਰਾਣੀ ਨਾਮ ਹਰ ਧਾਈ ਜਨਮ ਜੀਤ ਲਾਹ ਨਾਮ ਪਾਏ ਰਹਾਉ ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ ਗੁਰ ਕਿਰਪਾ ਤੇ ਕਿਨੈ ਵਿਰਲੇ ਚਖ ਡੀਠਾ ਕਰਮ ਕਾਂਡ ਬਹੁ ਕਰਹਿ ਆਚਾਰ ਬਿਨ ਨਾਮੈ ਧ੍ਰਿਗ ਧ੍ਰਿਗ ਅਹੰਕਾਰ ਬੰਧਨ ਬਾਂਦੇਉ ਮਾਇਆ ਪਾਸ ਜਨ ਨਾਨਕ ਛੂਟੈ ਗੁਰ ਪ੍ਰਗਾਸ ਮਹੱਲਾ ਤੀਜਾ ਗੌੜੀ ਬਹਿਰਾਗਣ ਜੈਸੀ ਧਰਤੀ ਉਪਰ ਮੇਗੁਲਾ ਬਰਸਤ ਹੈ ਕਿਆ ਧਰਤੀ ਮੱਦੇ ਪਾਣੀ ਨਾਹੀ ਜੈਸੇ ਧਰਤੀ ਮੱਦੇ ਪਾਣੀ ਪਰਗਾਸਿਆ ਬਿਨ ਪੱਗਾ ਵਰਸਤ ਫਰਾਹੀ ਬਾਬਾ ਤੂੰ ਐਸੀ ਪਰਮ ਚੁਕਾਹੀ ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ ਤੈਸੀ ਜਾਏ ਸਮਾਹੀ ਰਹਾਉ ਇਸਤਰੀ ਪੁਰਖ ਹੋਏ ਕੈ ਕਿਆ ਓਏ ਕਰਮ ਕਮਾਈ ਨਾਨਾਰੂਪ ਸਦਾ ਹੈ ਤੇਰੇ तुजि ही माहि समाही इतने जनम भूल परे से जा पाया ता भूले नाही जाका कार्य सोई पर जाने जे गुरु कै शब्द समाही तेरा शब्द तू है है आपे परम कहाही नानक तत् तत् सिओ मिलिया पुनरप जनम नायाही गौड़ी बैरागन महला तीजा ਸਭ ਜਗ ਕਾਲੈ ਵਸ ਹੈ ਵਹੰਦਾ ਦੂਜੈ ਭਾਈ ਹਉ ਮੈ ਕਰਮ ਕਮਾਉਂਦੀ ਮਨ ਮੁਖ ਮਿਲੇ ਸਜਾਈ ਮੇਰੇ ਮਨ ਗੁਰ ਚਰਣੀ ਚਿਤ ਲਾਏ ਗੁਰਮੁਖ ਨਾਮ ਨਿਧਾਨ ਲੈ ਦਰਗਾਹ ਨਹੀ ਛਡਾਈ ਰਹਾ ਲਖ 84 ਭਰਮ ਦੇ ਮਨ ਹਟਿ ਆਵੈ ਜਾਈ ਗੁਰ ਕਾ ਸ਼ਬਦ ਨਾ ਚੀਨਿਓ ਫਿਰ ਫਿਰ ਜੋ ਨਹੀਂ ਪਾਏ ਗੁਰਮੁਖ ਆਪ ਪਛਾਣਿਆ ਹਰਨਾਮ ਵਸਿਆ ਮਨ ਆਈ ਆਨੰਦਿਨ ਭਗਤੀ ਰਤਿਆ ਹਰਨਾਮੇ ਸੁਖ ਸੁਮਾਏ ਮਨ ਸ਼ਬਦ ਮਰੈ ਪ੍ਰਤੀਤ ਹੋਏ ਹਉਮੈ ਤਜੇ ਵਿਕਾਰ ਜਨ ਨਾਨਕ ਕਰਮੀ ਪਾਈਨ ਹਰਨਾਮਾ ਭਗਤ ਪੰਡਾਰ ਗੌੜੀ ਬੈਰਾਗੀ